ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ Punjab News ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੀਆਂ ਸੁਰਖੀਆਂ ਤੇ। ਪੰਜਾਬ ਦੀ ਨਵੀਂ ਆਬਕਾਰੀ ਨੀਤੀ ਬਣੀ ਸਿਆਸਤ ਦਾ ਨਵਾਂ ਵਿਸ਼ਾ। ਬਿਕਰਮ ਮਜੀਠੀਆ ਨੇ ਆਬਕਾਰੀ ਨੀਤੀ ਤੇ ਭਾਜਪਾ ਸਰਕਾਰ ਤੇ ਚੁੱਕੇ ਸਵਾਲ। ਲੁਧਿਆਣਾ ਵਿੱਚ ਨਸ਼ਾ ਤਸਕਰ ਪਤੀ ਪਤਨੀ ਤੇ ਦੇਰ ਰਾਤ ਪੁਲਿਸ ਦਾ ਐਕਸ਼ਨ। ਵਾਇਰਲ ਵੀਡੀਓ ਤੋਂ ਬਾਅਦ ਮੁੱਖ ਮੰਤਰੀ ਮਾਨ ਨੇ ਦਿਖਾਈ ਸਖਤੀ। ਮੁੱਖ ਮੰਤਰੀ ਨੇ ਉੱਚ ਅਧਿਕਾਰੀਆਂ ਨਾਲ ਕੀਤੀ ਬੈਠਕ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਦਿੱਤੀ ਡੈਡਲਾਈਨ। ਭਾਜਪਾ ਬੁਲਾਰੇ ਆਰਪੀ ਸਿੰਘ ਨੇ 1984 ਦੀਆਂ ਘਟਨਾਵਾਂ ਤੇ ਬੁਲਾਈ ਪ੍ਰੈਸ ਕਾਨਫਰੰਸ, ਕਾਂਗਰਸ ਤੇ ਲਗਾਏ ਗੰਭੀਰ ਇਲਜ਼ਾਮ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਮੰਤਰੀ ਮੰਡਲ ਨੇ ਸਾਲ 2025-26 ਲਈ ਨਵੀਂ ਆਬਕਾਰੀ ਨੀਤੀ ਨੂੰ ਬੀਤੇ ਦਿਨ ਪ੍ਰਵਾਨਗੀ ਦੇ ਦਿੱਤੀ ਹੈ। ਨਵੀਂ ਸ਼ਰਾਬ ਨੀਤੀ ਵਿੱਚ ਦੇਸੀ ਸ਼ਰਾਬ ਦੀਆਂ ਦਰਾਂ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਪਰੰਤੂ ਦੇਸੀ ਸ਼ਰਾਬ ਦੇ ਕੋਟੇ ਵਿੱਚ 3% ਦਾ ਵਾਧਾ ਜ਼ਰੂਰ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਧਾਨਗੀ ਹੇਠ ਹੋਈ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਨਵੀਂ ਆਬਕਾਰੀ ਨੀਤੀ ਤੋਂ ਇਲਾਵਾ ਹੋਰ ਕਈ ਫੈਸਲਿਆਂ ਤੇ ਮੋਹਰ ਲਾਈ ਗਈ ਸੀ, ਪਰ ਕਿਉਂਕਿ ਵਿਰੋਧੀਆਂ ਦਾ ਇਹ ਮੰਨਣਾ ਹੈ ਕਿ ਇਹ ਆਬਕਾਰੀ ਨੀਤੀ ਦਿੱਲੀ ਦੀ ਤਰਜ਼ ਤੇ ਬਣਾਈ ਗਈ ਹੈ, ਇਸ ਲਈ ਇਸ ਉੱਪਰ ਸਿਆਸੀ ਬਿਆਨ ਆਉਣੇ ਹੁਣ ਸ਼ੁਰੂ ਹੋ ਗਏ ਨੇ। ਕੈਗ ਦੀ ਰਿਪੋਰਟ ਦਾ ਵੇਰਵਾ ਦਿੰਦੇ ਹੋਏ ਅਕਾਲੀ ਦਲ ਦੇ ਆਗੂ ਬਿਕਰਮਜੀਤ ਮਜੀਠੀਆ ਨੇ ਦਿੱਲੀ ਦੀ ਸਾਬਕਾ ਸਰਕਾਰ ਯਾਨੀ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆ ਹੈ। ਦਿੱਲੀ ਦੀ ਐਕਸਾਈਜ਼ ਪਾਲਿਸੀ ਬਾਰੇ ਗੱਲ ਕਰਦਿਆਂ ਬਿਕਰਮ ਮਜੀਠੀਆ ਨੇ ਕਿਹਾ ਕਿ 2000 ਕਰੋੜ ਦੇ ਰੈਵਨਿਊ ਘਾਟੇ ਦੀ ਗੱਲ ਸਾਹਮਣੇ ਆਉਣ ਤੋਂ ਬਾਅਦ ਦਿੱਲੀ ਵਿੱਚ ਤਾਂ ਸਰਕਾਰ ਨੇ ਕਾਰਵਾਈ ਕਰਦੇ ਹੋਏ ਪਾਲਿਸੀ ਬਣਾਉਣ ਵਾਲੇ ਮਨੀਸ਼ ਸਿਸੋਦੀਆ ਅਤੇ ਅਰਵਿੰਦ ਕੇਜਰੀਵਾਲ ਤੇ ਕਾਰਵਾਈ ਕੀਤੀ ਹੈ, ਤਾਂ ਹੁਣ ਪੰਜਾਬ ਵਿੱਚ ਉਸੇ ਤਰਜ਼ ਤੇ ਬਣੀ ਪਾਲਿਸੀ ਤੇ ਉੱਪਰ ਪੰਜਾਬ ਵਿੱਚ ਕਾਰਵਾਈ ਕਿਉਂ ਨਹੀਂ ਕੀਤੀ? ਭਾਜਪਾ ਉੱਪਰ ਦੋਹਰੇ ਮਾਪਦੰਡ ਲੈ ਕੇ ਚੱਲਣ ਦਾ ਇਲਜ਼ਾਮ ਲਗਾਉਂਦੇ ਹੋਏ ਹੋਰ ਕੀ ਕਿਹਾ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੇ, ਆਓ ਦੇਖਦੇ ਹਾਂ।
ਅੱਜ ਦਿੱਲੀ ਦੀ ਜਿਹੜੀ ਭਾਜਪਾ ਦੀ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਵੀ ਮੇਰਾ ਸਵਾਲ ਹੈ ਕਿ ਦੋਹਰੇ ਮਾਪਦੰਡ ਕਿਉਂ? ਕਿ ਜੋ ਪਾਲਿਸੀ ਦਿੱਲੀ 'ਚ ਬਣੀ ਸੀ, ਹੂਬਹੂ ਉਹ ਪਾਲਿਸੀ ਪੰਜਾਬ 'ਚ ਵੀ ਬਣੀ। ਐਗਜ਼ੈਕਟ ਫੋਟੋਸਟੈਟ ਕਾਪੀ ਕਹਿ ਲਓ ਜਾਂ ਕਾਰਬਨ ਕਾਪੀ ਕਹਿ ਲਓ, ਉਹੀ ਪਾਲਿਸੀ ਦੇ ਨਿਰਮਾਤਾ ਜੋ ਦਿੱਲੀ 'ਚ ਸਨ, ਉਹਨਾਂ ਨੇ ਪੰਜਾਬ ਦੀ ਪਾਲਿਸੀ ਵੀ ਬਹਿ ਕੇ ਬਣਾਈ ਔਰ ਉਹੀ ਪਾਲਿਸੀ ਤਹਿਤ ਉਹੀ ਕਮਿਸ਼ਨ ਰੱਖੇ ਗਏ, ਦੋ ਤਿੰਨ ਲੋਕਾਂ ਨੂੰ ਵੱਡੇ ਪੈਮਾਨੇ ਤੇ ਮੁਨਾਫੇ ਦਿੱਤੇ ਗਏ ਔਰ ਉਹਦਾ ਐਂਡ ਰਿਜ਼ਲਟ ਇਹ ਨਿਕਲਿਆ ਕਿ ਜੇ ਦਿੱਲੀ 'ਚ ਕਰਪਸ਼ਨ ਹੋਈ ਤੇ ਸੁਭਾਵਿਕ ਹੈ ਸੇਮ ਪਾਲਿਸੀ ਪੰਜਾਬ 'ਚ ਲਾਗੂ ਸੀ, ਤੇ ਫਿਰ ਪੰਜਾਬ ਦੀ ਕਰਪਸ਼ਨ ਤੇ ਦੋਹਰੇ ਮਾਪਦੰਡ ਕਿਉਂ? ਕੀ ਇਸ ਲਈ ਹੈ ਕਿ ਭਗਵੰਤ ਮਾਨ ਸੈਂਟਰ ਦੀ ਸਰਕਾਰ ਦਾ ਹੱਥ ਠੋਕਾ, ਭਾਜਪਾ ਦੀ ਸਰਕਾਰ ਦੇ ਇਸ਼ਾਰੇ ਤੇ ਚੱਲਦਾ, ਇਸ ਲਈ ਕੇਜਰੀਵਾਲ ਨੇ ਚੋਰੀ ਕੀਤੀ, ਉਹਨੂੰ ਤਾਂ ਫੜ ਕੇ ਅੰਦਰ ਦੇ ਦਿੱਤਾ, ਮਗਰ ਭਗਵੰਤ ਮਾਨ ਦੀ ਚੋਰੀ ਦੇ ਪੈਮਾਨੇ ਹੋਰ ਰੱਖ ਲਏ ਗਏ। ਕਰੋੜਾਂ ਰੁਪਈਏ ਦਾ, ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ, ਇਸ ਲਈ ਇਹ ਪਾਲਿਸੀ ਅੱਗੇ ਕੰਟੀਨਿਊ ਨਹੀਂ ਕੀਤੀ ਜਾ ਸਕਦੀ। ਉਸੇ ਗੱਲ ਦੀ ਆਫੀਸਰਸ ਕਮੇਟੀ ਦੀ ਰਿਪੋਰਟ ਨੂੰ ਕੈਬਨਿਟ ਸਬ ਕਮੇਟੀ ਨੇ ਮੋਹਰ ਲਾਈ ਕਿ ਵਾਕਈ ਬਹੁਤ ਧਾਂਦਲੀ ਹੋਈ ਹੈ, ਵਾਕਈ ਬਹੁਤ ਜ਼ਿਆਦਾ ਲਾਸ ਹੋਇਆ। ਤੇ ਜਦੋਂ ਆਫੀਸਰ ਸਬ ਕਮੇਟੀ ਕਹਿ ਰਹੀ ਹੈ ਲਾਸ ਹੋਇਆ, ਮਿਨਿਸਟਰਸ ਦੀ ਸਬ ਕਮੇਟੀ ਕਹਿ ਰਹੀ ਹੈ ਲਾਸ ਹੋਇਆ, ਤੇ ਵਾਈ ਨੋ ਇਨਕੁਆਇਰੀ? ਕਿਉਂ ਇਹਨਾਂ ਨੂੰ ਸਕਾਟ ਫ੍ਰੀ ਜਾਣ ਦਿੱਤਾ ਜਾ ਰਿਹਾ? ਸੋ ਮੈਂ ਮੰਗ ਕਰਦਾ ਜੀ ਕਿ ਪੰਜਾਬ ਦੀ ਜਿਹੜੀ ਐਕਸਾਈਜ਼ ਪਾਲਿਸੀ ਸੀ, ਉਹ ਦਿੱਲੀ ਦੇ ਤਰਜ਼ ਤੇ ਬਣਾਈ ਗਈ ਸੀ, ਇਸ ਲਈ ਪੰਜਾਬ 'ਚ ਵੀ ਇਨਕੁਆਇਰੀ ਹੋਵੇ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਖਜ਼ਾਨੇ ਨੂੰ ਨੁਕਸਾਨ ਪਹੁੰਚਾਉਣ ਦੀ ਇਹ ਗਲਤੀ ਕੀਤੀ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਚਾਹੇ ਉਹ ਭਗਵੰਤ ਮਾਨ ਹੈ, ਚਾਹੇ ਉਹ ਐਕਸਾਈਜ਼ ਦੇ ਮਿਨਿਸਟਰ ਨੇ, ਚਾਹੇ ਹੋਰ ਅਫਸਰ ਸਾਹਿਬਾਨ ਨੇ।
ਦਰਅਸਲ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਸ਼ਰਾਬ ਘੁਟਾਲੇ ਤੇ ਕੈਗ ਰਿਪੋਰਟ ਪੇਸ਼ ਕੀਤੀ ਸੀ। ਇਸ ਰਿਪੋਰਟ ਵਿੱਚ ਦੱਸਿਆ ਗਿਆ ਸੀ ਕਿ ਕਿਵੇਂ ਨਵੀਂ ਸ਼ਰਾਬ ਨੀਤੀ ਰਾਹੀਂ ਦਿੱਲੀ ਨਾਲ 2002 ਕਰੋੜ ਰੁਪਏ ਦੀ ਠੱਗੀ ਮਾਰੀ ਗਈ ਹੈ। ਰਿਪੋਰਟ ਵਿੱਚ ਇਹ ਕਿਹਾ ਗਿਆ ਹੈ ਕਿ ਗਲਤ ਫੈਸਲਿਆਂ ਕਾਰਨ ਸਰਕਾਰ ਨੂੰ ਮਾਲੀਏ ਦਾ ਭਾਰੀ ਨੁਕਸਾਨ ਹੋਇਆ ਹੈ ਅਤੇ ਜੇਕਰ ਉਸੇ ਤਰਜ਼ ਤੇ ਪੰਜਾਬ ਸਰਕਾਰ ਦੀ ਇਹ ਨੀਤੀ ਚੱਲਦੀ ਹੈ ਤਾਂ ਪੰਜਾਬ ਨੂੰ ਹੋਣ ਵਾਲਾ ਘਾਟਾ ਪੰਜਾਬ ਸਰਕਾਰ ਦੀ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਪੰਜਾਬ ਵਿੱਚ ਨਸ਼ਾ ਇੰਨਾ ਵੱਧ ਗਿਆ ਹੈ ਕਿ ਪੰਜਾਬ ਦੀ ਨੌਜਵਾਨੀ ਨਸ਼ੇ ਦੀ ਭੇਟ ਚੜ੍ਹ ਰਹੀ ਹੈ। ਹਰ ਰੋਜ਼ ਦੇਖਣ ਜਾਂ ਸੁਣਨ ਨੂੰ ਮਿਲਦਾ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨ ਦੀ ਮੌਤ ਹੋ ਗਈ। ਪੰਜਾਬ ਵਿੱਚ ਇਕੱਲੇ ਨੌਜਵਾਨ ਮੁੰਡੇ ਹੀ ਨਹੀਂ, ਸਗੋਂ ਕੁੜੀਆਂ ਵੀ ਨਸ਼ੇ ਦੀਆਂ ਆਦੀ ਹੋ ਰਹੀਆਂ ਹਨ। ਇਸ ਤੇ ਬੀਤੇ ਦਿਨੀ ਸਖਤ ਕਾਰਵਾਈ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ war ਅਗੇਂਸਟ ਡਰੱਗਸ ਦੇ ਨਾਮ ਦੀ ਮੁਹਿੰਮ ਚਲਾਈ ਹੈ। ਪੰਜਾਬ ਸਰਕਾਰ ਨੇ ਨਸ਼ਾ ਤਸਕਰਾਂ ਤੇ ਸਖਤ ਕਾਰਵਾਈ ਕਰਦਿਆਂ ਕਈ ਤਸਕਰਾਂ ਦੀਆਂ ਜਾਇਦਾਦਾਂ ਸੀਲ ਕੀਤੀਆਂ ਨੇ। ਇਸੇ ਦੌਰਾਨ ਲੁਧਿਆਣਾ ਦੇ ਪਿੰਡ ਨਾਰੰਗਵਾਲ ਵਿੱਚ ਨਸ਼ਾ ਤਸਕਰ ਦੀ ਸਰਪੰਚ ਮਨਜਿੰਦਰ ਮਨੀ ਨਾਲ ਬਹਿਸ ਕਰਨ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ। ਗੌਰਤਲਬ ਹੈ ਕਿ ਮਾਨ ਸਰਕਾਰ ਦਾ ਨਸ਼ੇ ਦੇ ਸੌਦਾਗਰਾਂ ਤੇ ਸ਼ਿਕੰਜਾ ਕੱਸਣ ਦਾ ਕੰਮ ਤੇਜ਼ੀ ਨਾਲ ਹੋ ਰਿਹਾ ਹੈ। ਨਾਰੰਗਵਾਲ ਦੀ ਵਾਇਰਲ ਵੀਡੀਓ ਵਿੱਚ ਨਸ਼ਾ ਤਸਕਰ ਮਹਿਲਾ ਕਹਿੰਦੀ ਸੁਣਾਈ ਦੇ ਰਹੀ ਹੈ ਕਿ ਉਹ ਨਸ਼ਾ ਬਹੁਤ ਦੇਰ ਤੋਂ ਵੇਚਦੀ ਹੈ ਤੇ ਵੇਚੇਗੀ। ਇਸ ਵੀਡੀਓ ਤੋਂ ਤੁਰੰਤ ਬਾਅਦ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਦਿਆਂ ਨਸ਼ਾ ਤਸਕਰ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਅਤੇ ਨਸ਼ਾ ਤਸਕਰ ਮਹਿਲਾ ਤੇ ਕਾਰਵਾਈ ਕਰਦੇ ਹੋਏ ਕਾਫੀ ਮਾਤਰਾ ਵਿੱਚ ਪੁਲਿਸ ਅਧਿਕਾਰੀ ਮਹਿਲਾ ਦੇ ਘਰ ਜੀਸੀਬੀ ਲੈ ਕੇ ਪਹੁੰਚੇ ਤੇ ਅੱਧੀ ਰਾਤ ਨੂੰ ਮਹਿਲਾ ਤਸਕਰ ਦਾ ਘਰ ਢਾਹ ਦਿੱਤਾ। ਇਸ ਮੌਕੇ ਐਸਐਸਪੀ ਅੰਕੁਰ ਗੁਪਤਾ ਖੁਦ ਮੌਕੇ ਤੇ ਮੌਜੂਦ ਸਨ। ਦਰਅਸਲ ਬੁੱਧਵਾਰ ਨੂੰ ਸਰਪੰਚ ਮਨਜਿੰਦਰ ਸਿੰਘ ਗਰੇਵਾਲ ਅਤੇ ਮਹਿਲਾ ਤਸਕਰ ਕੁਲਬੀਰ ਕੌਰ ਵਿਚਕਾਰ ਹੋਈ ਲੜਾਈ ਦਾ ਵੀਡੀਓ ਵਾਇਰਲ ਹੋਇਆ, ਜਿਸ ਵਿੱਚ ਮਹਿਲਾ ਸ਼ਰੇਆਮ ਨਸ਼ਾ ਵੇਚ ਰਹੀ ਸੀ ਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੀ ਸੀ।
ਵੀਰਵਾਰ ਦੇਰ ਰਾਤ ਐਸਐਸਪੀ ਅੰਕੁਰ ਗੁਪਤਾ ਦੀ ਅਗਵਾਈ ਹੇਠ ਪੁਲਿਸ ਬੁਲਡੋਜ਼ਰ ਲੈ ਕੇ ਪਿੰਡ ਨਾਰੰਗਵਾਲ ਪਹੁੰਚੀ ਅਤੇ ਤਸਕਰ ਜੋੜੇ ਬਲਵੰਤ ਸਿੰਘ ਕਾਕਾ ਅਤੇ ਕੁਲਬੀਰ ਕੌਰ ਦੇ ਘਰ ਨੂੰ ਢਾਹ ਦਿੱਤਾ। ਸਰਪੰਚ ਮਨਜਿੰਦਰ ਸਿੰਘ ਨੇ ਦੱਸਿਆ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਉਹਨਾਂ ਨੂੰ ਫੋਨ ਕਰਕੇ ਘਟਨਾ ਬਾਰੇ ਜਾਣਕਾਰੀ ਦਿੱਤੀ ਸੀ।
ਮੇਰਾ ਨਾਮ ਮਨਜਿੰਦਰ ਸਿੰਘ ਆ, ਮੈਂ ਪਿੰਡ ਨਾਰੰਗਵਾਲ ਦਾ ਸਰਪੰਚ ਆ। ਜੋ ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ, ਵੀਡੀਓ ਵਾਇਰਲ ਹੋਈ ਆ, ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਅਸੀਂ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ। ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ, ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ, ਇਹ ਮਾਮਲਾ ਕੀ ਆ? ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਦੇ ਸਾਰਾ ਇਹ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੰਕੁਰ ਸਰ ਨੂੰ ਕਾਲ ਕੀਤੀ, ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ, ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ। ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ, ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਆ, ਉਹਨਾਂ ਅਨਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ। ਬਿਲਕੁਲ, ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ, ਭਗਵੰਤ ਮਾਨ ਜੀ ਦਾ। ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ, ਗੱਲ ਕੀ ਆ? ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ, ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ। ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਬਾਕੀ ਐਕਸ਼ਨ ਤੁਹਾਡੇ ਸਾਹਮਣੇ ਆ। ਬਿਲਕੁਲ ਸੰਤੁਸ਼ਟ ਹੈ ਜੀ, ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕਾਲ ਲਾ ਰਿਹਾ ਵਾ ਉਹ, ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਿਹਾ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ।
ਇਹ ਜਿਹੜਾ ਪਿੰਡ ਨਾਰੰਗਵਾਲ ਹੈਗਾ ਜੀ, ਇੱਥੇ ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ FIR lodge ਕੀਤੀ ਹੈ ਅੱਜ ਦਿਨ ਦੇ ਵਿੱਚ, ਜਿਹਦੇ ਵਿੱਚੋਂ ਸਾਨੂੰ ਚਿੱਟਾ ਬਰਾਮਦ ਹੋਇਆ ਹੈ, ਤਨਵੀਰ ਨਾਮ ਦਾ ਲੜਕਾ ਇਸੇ ਪਿੰਡ ਦਾ, ਤੇ ਉਹਦੀ ਪੁੱਛਗਿੱਛ ਆਇਆ ਕਿ ਦੋ ਨਸ਼ਾ ਤਸਕਰ ਜਿਸ ਤੋਂ ਲੈ ਕੇ ਆਂਦਾ ਨਸ਼ਾ, ਉਹ ਇਹ ਬੰਦੇ ਹੈਗੇ ਨੇ, ਦੋ ਹਸਬੈਂਡ ਵਾਈਫ ਹੈ। ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ। ਤੋਂ ਮੈਂ ਦੱਸਣਾ ਚਾਹੁੰਦਾ ਕਿ ਬੜੀ ਸਖਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬਿਲਕੁਲ ਸਖਤੀ ਨਾਲ ਨਜਿੱਠਾਂਗੇ। ਮਾਨਯੋਗ CM ਸਾਹਿਬ, ਸਾਡੇ DGP ਸਾਹਿਬ, ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ, ਸੋ ਅਸੀਂ ਉਹਨਾਂ ਨੂੰ
ਕਿੰਨੇ ਕੁ ਪਰਚੇ ਸਰ ਪਹਿਲਾਂ ਦਾ ਸੀ?
ਤਾਂ ਮੌਕੇ ਤੇ ਮੌਜੂਦ ਐਸਐਸਪੀ ਅੰਕੁਰ ਗੁਪਤਾ ਨੇ ਦੱਸਿਆ ਕਿ ਪਿੰਡ ਨਾਰੰਗਵਾਲ ਦੀ ਪੰਚਾਇਤ ਨੇ ਦੋਵਾਂ ਖਿਲਾਫ ਜੋਧਾ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ ਅਤੇ ਸਰਪੰਚ ਮਨਜਿੰਦਰ ਸਿੰਘ ਗਰੇਵਾਲ ਨੇ ਵੀ ਮੁੱਖ ਮੰਤਰੀ ਨੂੰ ਸ਼ਿਕਾਇਤ ਭੇਜੀ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਸ਼ਾਮ ਨੂੰ ਸਰਪੰਚ ਮਨਜਿੰਦਰ ਸਿੰਘ ਗਰੇਵਾਲ ਨਾਲ ਗੱਲ ਕੀਤੀ ਅਤੇ ਕੁਝ ਘੰਟਿਆਂ ਬਾਅਦ ਤਸਕਰ ਜੋੜੇ ਦੇ ਘਰ ਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਅੱਜ war ਅਗੇਂਸਟ ਡਰੱਗਜ਼ ਮੁਹਿੰਮ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਅਤੇ ਐਸਐਸਪੀਜ਼ ਨਾਲ ਮੁਲਾਕਾਤ ਕੀਤੀ। ਇਸ ਮੀਟਿੰਗ ਦੌਰਾਨ ਮੁੱਖ ਮੰਤਰੀ ਨੇ ਨਵੀਂ ਨਸ਼ਾ ਰੋਕੂ ਅਤੇ ਮੁੜ ਵਸੇਬਾ ਨੀਤੀ ਨੂੰ ਲਾਗੂ ਕਰਨ ਦੀ ਹਦਾਇਤ ਦਿੱਤੀ ਹੈ। ਇਸ ਦੇ ਜ਼ਰੀਏ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਬੈਠਕ ਦੌਰਾਨ ਮੁੱਖ ਮੰਤਰੀ ਨੇ ਡਿਪਟੀ ਕਮਿਸ਼ਨਰਾਂ, ਪੁਲਿਸ ਕਮਿਸ਼ਨਰ ਅਤੇ ਐਸਐਸਪੀਜ਼ ਨੂੰ ਸਹਿਯੋਗ ਕਰਨ ਦੇ ਨਿਰਦੇਸ਼ ਦਿੱਤੇ। ਉਹਨਾਂ ਕਿਹਾ ਕਿ ਪੁਲਿਸ ਨਸ਼ਿਆਂ ਦੇ ਹੌਟਸਪੋਟਾਂ ਦੀ ਪਛਾਣ ਕਰੇਗੀ, ਸਪਲਾਈ ਚੇਨ ਨੂੰ ਤੋੜੇਗੀ ਅਤੇ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕਰੇਗੀ। ਇਸ ਤੋਂ ਇਲਾਵਾ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕਰਕੇ ਉਹਨਾਂ ਨੂੰ ਨਸ਼ਟ ਕੀਤਾ ਜਾਵੇਗਾ। ਮੁੱਖ ਮੰਤਰੀ ਨੇ ਡਿਪਟੀ ਕਮਿਸ਼ਨਰਾਂ ਨੂੰ ਅਪੀਲ ਕੀਤੀ ਕਿ ਉਹ ਇਸ ਲੜਾਈ ਨੂੰ ਜਨ ਅੰਦੋਲਨ ਵਿੱਚ ਬਦਲਣ ਅਤੇ ਪੰਜਾਬ ਵਿੱਚ ਨਸ਼ਾ ਮੁਕਤ ਕਰਨ ਲਈ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਨ। ਇਸ ਮੀਟਿੰਗ ਉਪਰੰਤ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਦੀ ਸ਼ੁਰੂਆਤ ਕੀਤੀ ਹੈ ਅਤੇ ਉਹ ਤਹੱਈਆ ਕਰ ਚੁੱਕੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ।
ਹੋਰ ਕੀ ਜਾਣਕਾਰੀ ਦਿੱਤੀ ਅਮਨ ਅਰੋੜਾ ਨੇ, ਆਓ ਦੇਖਦੇ ਹਾਂ।
6500 ਤੋਂ ਵੱਧ ਜਿਹੜੇ ਵੱਡੇ ਸਮਗਲਰਸ ਨੇ, ਉਹ ਫੜੇ ਜਾ ਚੁੱਕੇ ਨੇ। 30,000 ਤੋਂ ਵੱਧ ਐਨਡੀਪੀਐਸ ਦੇ ਜਿਹੜੇ ਅਧੀਨ ਪਰਚੇ ਨੇ, ਉਹ ਪੰਜਾਬ ਪੁਲਿਸ ਵੱਲੋਂ ਦਿੱਤੇ ਜਾ ਚੁੱਕੇ ਨੇ। 10,000 ਤੋਂ ਵੱਧ ਪਿਛਲੇ ਸਮੇਂ ਦੇ ਵਿੱਚ ਪੁਲਿਸ ਕਰਮਚਾਰੀਆਂ ਦਾ, ਮੁਲਾਜ਼ਮਾਂ ਦਾ, ਜਿਨ੍ਹਾਂ ਦਾ ਰਤਾ ਭਰ ਵੀ ਇਨਵੋਲਵਮੈਂਟ ਸੀ ਡਰੱਗਸ ਦੇ ਮਸਲਿਆਂ ਦੇ ਵਿੱਚ, ਐਨਡੀਪੀਐਸ ਦੇ ਵਿੱਚ, ਉਹਨਾਂ ਦੇ ਤਬਾਦਲੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ। ਐਂਟੀ ਨਾਰਕੋਟਿਕਸ ਫੋਰਸ ਦਾ ਗਠਨ ਹੈ ਜਿਹੜਾ ਕੀਤਾ ਜਾ ਚੁੱਕਿਆ, ਜਿਹੜੀ ਬੜੀ ਇਫੈਕਟਿਵਲੀ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਹੁਣ ਤੱਕ ਪਿਛਲੇ 3 ਸਾਲਾਂ ਦੇ ਵਿੱਚ 612 ਕਰੋੜ ਦੀ ਸੰਪਤੀ ਹੈ ਜਿਹੜੀ ਡਰੱਗ ਪੈਡਲਰਸ ਦੀ, ਉਹ ਜ਼ਬਤ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ 100 ਤੋਂ ਵੱਧ ਪੁਲਿਸ ਕਰਮਚਾਰੀ ਜਿਹੜੇ ਕਿ ਇਹਦੇ ਇਸ ਗੋਰਖ ਧੰਦੇ ਦੇ ਵਿੱਚ ਸੀਗੇ, ਡਰੱਗ ਪੈਡਲਿੰਗ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਜਾ ਚੁੱਕਿਆ। ਸਾਲ 2022 ਤੋਂ ਹੁਣ ਤੱਕ 45,000 ਜਿਹੜੇ ਪੈਟੀ ਸਮਗਲਰਸ ਵੀ ਸੀਗੇ ਨਸ਼ੇ ਦੇ, ਉਹਨਾਂ ਦੇ ਉੱਪਰ ਐਫਆਈਆਰਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਜਾ ਚੁੱਕਿਆ। 3 ਲੱਖ ਤੋਂ ਵੱਧ ਨਸ਼ਾ ਪੀੜਤਾਂ ਨੂੰ OOAT centres ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਟ੍ਰੀਟਮੈਂਟ ਹੈ ਜਿਹੜਾ ਉਹ ਚੱਲ ਰਿਹਾ ਹੈ। 12,500 ਦੇ ਕਰੀਬ ਪਿੰਡਾਂ ਦੇ ਵਿੱਚ ਨਸ਼ਾ ਤਸਕਰੀ ਨੂੰ ਰੋਕਣ ਦੇ ਲਈ ਕਮੇਟੀਆਂ ਦਾ ਗਠਨ ਹੈ ਜਿਹੜਾ ਉਹ ਹੋ ਚੁੱਕਿਆ।
ਤਾਂ ਅਮਨ ਅਰੋੜਾ ਨੇ ਇਹ ਵੀ ਕਿਹਾ ਕਿ ਨਸ਼ਾ ਪੰਜਾਬ ਵਿੱਚ ਕਿਵੇਂ ਵਧਿਆ, ਇਹ ਪਛਾਣਨਾ ਜ਼ਰੂਰੀ ਹੈ। ਉਹਨਾਂ ਦੇ ਅਨੁਸਾਰ 2007 ਤੋਂ ਅਕਾਲੀ ਭਾਜਪਾ ਦੀ ਸਰਕਾਰ ਦੇ ਸਮੇਂ ਇਹ ਮਸਲਾ ਸ਼ੁਰੂ ਹੋਇਆ ਸੀ। ਮਾਝੇ ਅਤੇ ਮਾਲਵੇ ਵਿੱਚ ਨਸ਼ਿਆਂ ਦੀ ਸ਼ੁਰੂਆਤ ਹੋਈ ਅਤੇ 2009 ਵਿੱਚ ਅਟਾਰੀ ਬਾਰਡਰ ਤੇ ਵੱਡੀ ਸਮਗਲਿੰਗ ਖੇਪ ਦੀ ਸ਼ੁਰੂਆਤ ਹੋਈ। ਅਰੋੜਾ ਨੇ ਦੱਸਿਆ ਕਿ ਇਹ ਸਮੱਸਿਆ ਉਸ ਸਮੇਂ ਤੇਜ਼ੀ ਨਾਲ ਵਧੀ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਵੱਲੋਂ ਨਸ਼ੇ ਨੂੰ ਘਰ-ਘਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਭਾਜਪਾ ਦੇ ਸੀਨੀਅਰ ਨੇਤਾ ਅਤੇ ਰਾਸ਼ਟਰੀ ਬੁਲਾਰੇ ਆਰਪੀ ਸਿੰਘ ਨੇ 1984 ਉੱਪਰ ਬੋਲਦਿਆਂ ਹੋਇਆਂ ਅੱਜ ਕਿਹਾ ਕਿ 1984 ਵਿੱਚ ਜੋ ਵੀ ਹੋਇਆ ਉਹ ਦੰਗਾ ਨਹੀਂ ਸੀ, ਸਗੋਂ ਇੱਕ ਸਾਜ਼ਿਸ਼ ਤਹਿਤ ਕੀਤਾ ਗਿਆ ਕਤਲੇਆਮ ਸੀ। ਆਰਪੀ ਸਿੰਘ ਨੇ ਉਸ ਵੇਲੇ ਦੀ ਕਾਂਗਰਸ ਸਰਕਾਰ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਇਸ ਮਾਮਲੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦਬਾਉਣ ਦੀ ਪੂਰੀ ਕੋਸ਼ਿਸ਼ ਕਾਂਗਰਸ ਵੱਲੋਂ ਕੀਤੀ ਗਈ ਸੀ। ਚੰਡੀਗੜ੍ਹ ਭਾਜਪਾ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਭਾਜਪਾ ਦੇ ਰਾਸ਼ਟਰੀ ਬੁਲਾਰੇ ਆਰਪੀ ਸਿੰਘ ਨੇ 1984 ਵਿੱਚ ਹੋਈਆਂ ਘਟਨਾਵਾਂ ਨੂੰ ਕਤਲੇਆਮ ਦੱਸਦਿਆਂ ਕਿਹਾ ਕਿ ਕਤਲੇਆਮ ਇਸ ਘਟਨਾ ਤੋਂ ਬਾਅਦ ਹੀ ਸ਼ੁਰੂ ਹੋਇਆ ਸੀ ਜਦੋਂ ਰਾਜੀਵ ਗਾਂਧੀ ਨੇ ਕਿਹਾ ਸੀ ਕਿ ਜਦੋਂ ਕੋਈ ਵੱਡਾ ਦਰਖਤ ਗਿਰਦਾ ਹੈ ਤਾਂ ਧਰਤੀ ਹਿਲਦੀ ਹੈ। ਕਮਲਨਾਥ ਅਤੇ ਹੋਰ ਲੋਕ ਇਸ ਵਿੱਚ ਸ਼ਾਮਿਲ ਸਨ। ਉਹਨਾਂ ਨੇ ਕਿਤਾਬ ਦਿਖਾਉਂਦੇ ਹੋਏ ਕਿਹਾ ਕਿ ਇਸ ਵਿੱਚ ਉਹਨਾਂ ਲੋਕਾਂ ਦੇ ਨਾਮ ਹਨ ਜਿਨ੍ਹਾਂ ਦਾ ਕਤਲੇਆਮ ਵਿੱਚ ਹੱਥ ਸੀ। ਇਸ ਕਿਤਾਬ ਵਿੱਚ ਟਾਈਟਲਰ, ਸੱਜਣ ਕੁਮਾਰ, ਅਰਜੁਨ ਕੁਮਾਰ ਆਦਿ ਨਾਂ ਸ਼ਾਮਿਲ ਨੇ। ਹੋਰ ਕੀ ਕਿਹਾ ਆਰਪੀ ਸਿੰਘ ਨੇ, ਆਓ ਦੇਖਦੇ ਹਾਂ।
ਪੀਯੂਡੀ ਔਰ ਪੀਯੂਸੀਐਲ ਦੀ ਕਿਤਾਬ ਹੈ। ਇਹਦੇ ਵਿੱਚ ਵੀ ਉਹਨਾਂ ਨੇ ਕੈਟੇਗੋਰਿਕਲੀ ਨਾਮ ਮੈਂਸ਼ਨ ਕੀਤੇ ਨੇ, ਸੱਜਣ ਕੁਮਾਰ, ਟਾਈਟਲਰ, ਭਗਤ, ਇਹਨਾਂ ਦੇ ਲੋਕਾਂ ਦੇ ਨਾਮ ਹੈ, ਧਰਮਦਾਸ ਸ਼ਾਸਤਰੀ, ਅਰਜੁਨ ਕੁਮਾਰ, ਇਹ ਲੋਕਾਂ ਦੇ ਨਾਮ। ਜਿਹੜੀ ਕਿਤਾਬ ਜਿਹੜਾ ਉਸ ਵੇਲੇ ਜਿਨ੍ਹਾਂ ਨੇ ਕੋਲੇਟ ਕੀਤੀ ਔਨ ਗਰਾਊਂਡ ਜਾ ਕੇ ਇਨਫੋਰਮੇਸ਼ਨ। ਮੈਨੂੰ ਯਾਦ ਹੈ ਅਸੀਂ ਜਾਂਦੇ ਸਨ ਲੋਕੀ, ਓਪਨਲੀ ਕਹਿੰਦੇ ਸਨ ਕਿ ਸੱਜਣ ਕੁਮਾਰ, ਟਾਈਟਲਰ, ਭਗਤ, ਧਰਮਦਾਸ ਸ਼ਾਸਤਰੀ, ਅਰਜੁਨ ਕੁਮਾਰ, ਇਹ ਲੋਕੀ ਇਨਵੋਲਵ ਨੇ, ਨਾਮ ਲੈ ਕੇ ਕਹਿੰਦੇ ਸਨ। ਇਹ ਇਸ ਕਰਕੇ ਮੈਂ ਲੈ ਕੇ ਆਇਆ ਕਿ ਇਹ ਸੋਚੋ ਕਿ ਇਹ ਕੋਈ ਆਫਟਰ ਥਾਟ ਹੈ ਕਿ ਨਾਮ ਲੈ ਲਓ ਕਾਂਗਰਸੀਆਂ ਦੇ ਜਾਂ ਉਹਨਾਂ ਦਾ ਨਾਮ ਹੋ ਜਾਏ। ਨਹੀਂ, this is a book which was published way back in 80s. ਉਹਨੇ ਕੈਟੇਗੋਰੀਕਲੀ ਮੈਂਸ਼ਨ ਕਰਦੀ ਹੈ ਇਹਨਾਂ ਦੇ ਨਾਮ ਕਿ ਜਿੱਥੇ ਜਿੱਥੇ ਉਹ ਕੈਂਪਾਂ 'ਚ ਗਏ, ਲੋਕਾਂ ਨੇ ਜਿਹੜੇ ਵਿਕਟਮਸ ਸਨ, ਜਿਨ੍ਹਾਂ ਦੇ ਪਰਿਵਾਰ ਦੇ ਲੋਕੀ ਡੈਥ ਹੋ ਗਈ ਸੀ, ਜਿਹਨਾਂ ਹੱਤਿਆ ਹੋ ਗਈ ਸੀ, ਉਹਨਾਂ ਨੇ ਨਾਮ ਲੈ ਲੈ ਕੇ ਕਿਹਾ ਕਿ ਹਾਂ, ਇਹ ਲੋਕੀ ਇਨਵੋਲਵ ਸਨ। ਜਿਸ ਆਦਮੀ ਨੇ ਸੱਤ ਲੋਕੀ ਮਾਰੇ, ਸੱਤ ਲੋਕੀ ਵੱਢੇ, ਉਹਨੂੰ ਮਾਫ ਕਰਤਾ ਜਾਏ, ਇਹ ਸ਼ੀਲਾ ਦੀਕਸ਼ਿਤ ਨੇ ਰਿਕਮੈਂਡ ਕੀਤਾ। ਇਹ ਅਸੀਂ ਲੜਾਈ ਲੜਾ ਕੇ ਲੜੀ। ਮੈਨੂੰ ਯਾਦ ਹੈ, ਅਸੀਂ ਐਲਜੀ ਕੋਲ ਜਾ ਕੇ, ਤੇਜਿੰਦਰ ਖੰਨਾ ਕੋਲ ਲੜਾਈ ਲੜੀ, ਤਦ ਜਾ ਕੇ ਉਹਨੇ ਆਖਿਆ, ਨਹੀਂ, ਮੈਂ ਨਹੀਂ ਕਰਾਂਗਾ, I won't give this permission.
RP Singh ਨੇ ਕਿਹਾ ਕਿ ਜਦੋਂ ਪੁਲਿਸ ਪਹਿਲੀ ਵਾਰ ਸੱਜਣ ਕੁਮਾਰ ਨੂੰ ਗ੍ਰਿਫਤਾਰ ਕਰਨ ਗਈ ਸੀ ਤਾਂ ਉਸ ਨੂੰ ਬੰਦੀ ਬਣਾ ਲਿਆ ਗਿਆ ਸੀ ਅਤੇ ਸੱਜਣ ਕੁਮਾਰ ਨੂੰ ਉਸ ਗੱਡੀ ਤੋਂ ਭਜਾ ਦਿੱਤਾ ਗਿਆ ਸੀ। ਜਦੋਂ ਮਈ 2021 ਵਿੱਚ ਚਾਰਜ ਸ਼ੀਟ ਪੇਸ਼ ਕੀਤੀ ਗਈ ਤਾਂ ਫਿਰ 26 ਜੁਲਾਈ 2021 ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨੋਟਿਸ ਲਿਆ ਸੀ। ਦਸੰਬਰ 2021 ਵਿੱਚ ਸੱਜਣ ਕੁਮਾਰ ਨੂੰ 5 ਲੋਕਾਂ ਦੇ ਕਤਲ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਹੁਣ ਜੋ ਕੇਸ ਚੱਲ ਰਿਹਾ ਹੈ, ਉਸ ਵਿੱਚ ਅਦਾਲਤ ਨੇ ਫਿਰ ਹੁਣ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਪਰ ਅਜੇ ਵੀ ਬਹੁਤ ਸਾਰੇ ਲੋਕਾਂ ਨੂੰ ਇਨਸਾਫ ਮਿਲਣਾ ਬਾਕੀ ਹੈ। ਸੁਪਰੀਮ ਕੋਰਟ ਨੇ dera sacha saudha ਮੁਖੀ ਗੁਰਮੀਤ ram rahim ਨੂੰ ਹਰਿਆਣਾ ਸਰਕਾਰ ਵੱਲੋਂ ਪੈਰੋਲ ਜਾਂ ਫਰਲੋ ਤੇ ਵਾਰ-ਵਾਰ ਰਿਹਾ ਕਰਨ ਵਿਰੁੱਧ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਅਸੀਂ ਫਰਲੋ ਦੇ ਮਾਮਲੇ ਦੀ ਸੁਣਵਾਈ ਜਨਹਿਤ ਪਟੀਸ਼ਨ ਰਾਹੀਂ ਨਹੀਂ ਕਰਦੇ। ਜੇ ਕਿਸੇ ਨਿਯਮ ਦੀ ਉਲੰਘਣਾ ਹੋਈ ਹੈ ਤਾਂ ਪਟੀਸ਼ਨਕਰਤਾ ਹਾਈ ਕੋਰਟ ਜਾ ਸਕਦਾ ਹੈ। ਜਾਣਕਾਰੀ ਅਨੁਸਾਰ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਹਰਿਆਣਾ ਸਰਕਾਰ ਵੱਲੋਂ ਵਾਰ-ਵਾਰ ਫਰਲੋ ਦਿੱਤੇ ਜਾਣ ਤੇ ਇਤਰਾਜ਼ ਪ੍ਰਗਟਾਉਂਦਿਆਂ ਇੱਕ ਪਟੀਸ਼ਨ ਦਰਜ ਕਰਵਾਈ ਸੀ, ਜਿਸ ਵਿੱਚ ਇਤਰਾਜ਼ ਪ੍ਰਗਟਾਉਂਦਿਆਂ ਜ਼ਿਕਰ ਕੀਤਾ ਗਿਆ ਸੀ ਕਿ ਸੌਦਾ ਸਾਧ ਨੂੰ 2 ਬਲਾਤਕਾਰ ਮਾਮਲਿਆਂ ਅਤੇ ਇੱਕ ਕਤਲ ਮਾਮਲੇ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ ਅਤੇ ਹਾਈ ਕੋਰਟ ਵੱਲੋਂ ਉਸ ਨੂੰ ਜ਼ਮਾਨਤ ਨਹੀਂ ਦਿੱਤੀ ਗਈ ਹੈ, ਫਿਰ ਵੀ ਉਸ ਨੂੰ ਲਗਾਤਾਰ ਪੈਰੋਲ ਦਿੱਤੇ ਜਾ ਰਹੇ ਨੇ। ਇਹ ਪਟੀਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਇਰ ਕੀਤੀ ਗਈ ਸੀ। ਇਸ ਵਿੱਚ 2022 ਤੋਂ ਲੈ ਕੇ ਹੁਣ ਤੱਕ ਕਈ ਵਾਰ ram rahim ਦੇ ਜੇਲ੍ਹ ਤੋਂ ਬਾਹਰ ਆਉਣ ਦਾ ਵਿਰੋਧ ਹੋਇਆ। ram rahim ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਮੁਕੁਲ ਰੋਹਤਗੀ ਨੇ ਕਿਹਾ ਕਿ ਇਹ ਪਟੀਸ਼ਨ ਰਾਜਨੀਤਿਕ ਦੁਸ਼ਮਣੀ ਕਾਰਨ ਦਾਇਰ ਕੀਤੀ ਗਈ ਹੈ। ਸੁਪਰੀਮ ਕੋਰਟ ਦੇ ਜਸਟਿਸ ਭੂਸ਼ਣ ਰਾਮਕ੍ਰਿਸ਼ਨ ਗਵਈ ਅਤੇ ਜਸਟਿਸ ਮਨੋਜ ਮਿਸ਼ਰਾ ਨੇ ਇਸ ਤੱਥ ਦਾ ਵੀ ਨੋਟਿਸ ਲਿਆ ਕਿ ਹਾਈ ਕੋਰਟ ਨੇ ਇੱਕ ਮਾਮਲੇ ਵਿੱਚ ਕਿਹਾ ਸੀ, ਸਰਕਾਰ ਨਿਯਮਾਂ ਅਨੁਸਾਰ ram rahim ਦੀ ਪੈਰੋਲ ਦੀ ਅਰਜ਼ੀ ਤੇ ਵਿਚਾਰ ਕਰ ਸਕਦੀ ਹੈ। ਪਟੀਸ਼ਨਕਰਤਾ ਦੇ ਵਕੀਲ ਨੇ ਕਿਹਾ ਕਿ ਪਿਛਲੇ ਸਾਲ ram rahim ਦੀ ਰਿਹਾਈ ਹਾਈ ਕੋਰਟ ਦੇ ਇਸ ਹੁਕਮ ਦੀ ਉਲੰਘਣਾ ਸੀ। ਇਸ ਤੇ ਜੱਜਾਂ ਨੇ ਕਿਹਾ ਕਿ ਜੇਕਰ ਅਜਿਹਾ ਹੈ ਤਾਂ ਸੂਬਾ ਸਰਕਾਰ ਵਿਰੁੱਧ ਹਾਈ ਕੋਰਟ ਵਿੱਚ ਮਾਣਹਾਨੀ ਪਟੀਸ਼ਨ ਦਾਇਰ ਕੀਤੀ ਜਾ ਸਕਦੀ ਹੈ। ਕਿਸੇ ਖਾਸ ਵਿਅਕਤੀ ਨੂੰ ਨਿਸ਼ਾਨਾ ਬਣਾਉਣ ਵਾਲੀ ਜਨਹਿਤ ਮੁਕੱਦਮੇ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਗੌਰਤਲਬ ਹੈ ਕਿ ram rahim ਨੂੰ 2025 ਵਿੱਚ ਮੁੜ 30 ਦਿਨਾਂ ਦੀ ਪੈਰੋਲ ਮਿਲੀ ਸੀ। dera mukhi ram rahim ਵੱਲੋਂ 45 ਦਿਨਾਂ ਦੀ ਪੈਰੋਲ ਮੰਗੀ ਗਈ ਸੀ। ਹਰਿਆਣਾ ਸਰਕਾਰ ਨੇ ram rahim ਨੂੰ sirsa ਡੇਰੇ ਵਿੱਚ ਜਾਣ ਦੀ ਇਜਾਜ਼ਤ ਵੀ ਦਿੱਤੀ ਸੀ, ਪਰ ram rahim ਨੇ ਖੁਦ ਆਪਣੇ ਸਮਰਥਕਾਂ ਨੂੰ ਡੇਰੇ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ ਸੀ। ਭਾਰਤ ਦੇ ਸਭ ਤੋਂ ਉੱਤਰੀ ਪਿੰਡ ਮਾਣਾ ਦੇ ਨੇੜੇ ਬਰਫ਼ ਦੇ ਤੋਦੇ ਡਿੱਗਣ ਕਾਰਨ ਚਮੋਲੀ ਵਿੱਚ ਇੱਕ Border Roads Organisation project site ਤੇ ਕੰਮ ਕਰ ਰਹੇ 57 ਕਾਮੇ ਫਸ ਗਏ ਹਨ। ਸਟੇਟ ਡਿਜ਼ਾਸਟਰ ਰਿਸਪਾਂਸ ਫੋਰਸ ਦੇ ਅਨੁਸਾਰ ਉਹਨਾਂ ਦੀ ਟੀਮ ਜੋਸ਼ੀਮਠ ਤੋਂ ਰਵਾਨਾ ਹੋ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਹੁਣ ਤੱਕ 16 ਮਜ਼ਦੂਰਾਂ ਨੂੰ ਬਚਾਇਆ ਗਿਆ ਹੈ। ਉਹਨਾਂ ਕਿਹਾ ਕਿ ਬਾਕੀ ਮਜ਼ਦੂਰਾਂ ਲਈ ਬਚਾਅ ਕਾਰਜ ਨਿਰੰਤਰ ਚੱਲ ਰਹੇ ਨੇ। ਉੱਤਰਾਖੰਡ ਦੇ ਚਮੋਲੀ ਜ਼ਿਲ੍ਹਾ ਅਧਿਕਾਰੀ ਸੰਦੀਪ ਤਿਵਾਰੀ ਨੇ ਕਿਹਾ ਕਿ ਇਲਾਕੇ ਵਿੱਚ ਭਾਰੀ ਬਰਫ਼ਬਾਰੀ ਕਾਰਨ ਸੜਕਾਂ ਤੇ ਸੰਚਾਰ ਪ੍ਰਣਾਲੀਆਂ ਵਿੱਚ ਵਿਘਨ ਪਿਆ ਹੈ। ਸਾਨੂੰ ਮਾਣਾ ਵਿੱਚ ਬਰਫ਼ ਖਿਸਕਣ ਦੀਆਂ ਰਿਪੋਰਟਾਂ ਮਿਲੀਆਂ ਹਨ। 57 ਕਾਮੇ ਜੋ ਬਰਫ਼ ਹਟਾਉਣ ਲਈ BRO project site ਤੇ ਕੈਂਪ ਲਗਾ ਕੇ ਬੈਠੇ ਸਨ, ਉਹ ਫਸ ਗਏ ਹਨ। ਭਾਰੀ ਬਰਫ਼ਬਾਰੀ ਕਾਰਨ ਅਸੀਂ ਉੱਥੇ ਹੈਲੀਕਾਪਟਰ ਸੇਵਾਵਾਂ ਦੀ ਵਰਤੋਂ ਨਹੀਂ ਕਰ ਸਕਦੇ ਹਾਂ। ਨਾਲ ਹੀ ਉਹਨਾਂ ਕੋਲ ਸੰਪਰਕ ਕਰਨ ਲਈ ਸੈਟੇਲਾਈਟ ਫੋਨ ਜਾਂ ਹੋਰ ਉਪਕਰਨ ਨਹੀਂ ਹਨ। ਸੀਐਮ ਪੁਸ਼ਕਰ ਸਿੰਘ ਧਾਮੀ ਨੇ ਵੀ ਇਸ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ITBP, BRO ਅਤੇ ਹੋਰ ਬਚਾਅ ਟੀਮਾਂ ਵੱਲੋਂ ਰਾਹਤ ਅਤੇ ਬਚਾਅ ਕਾਰਜ ਕੀਤੇ ਜਾ ਰਹੇ ਹਨ। ਮੈਂ ਸਾਰੇ ਮਜ਼ਦੂਰ ਭਰਾਵਾਂ ਦੀ ਸੁਰੱਖਿਆ ਲਈ ਭਗਵਾਨ ਬਦਰੀ ਵਿਸ਼ਾਲ ਅੱਗੇ ਪ੍ਰਾਰਥਨਾ ਕਰਦਾ ਹਾਂ।
एक्टिव रेनफॉल है हमारे डिस्ट्रिक्ट में और हायर डिस्ट्रिक्ट में एक्टिव स्नोफॉल है, तो इसलिए हम हेली सर्विसेज अभी यूटिलाइज नहीं कर पा रहे हैं और मूवमेंट में भी डिफ़िकल्टी हो रही है। और वहाँ कोई सैटेलाइट फ़ोन और अन्य ऐसे कोई उपकरण उपलब्ध नहीं होने के कारण स्पष्ट कम्युनिकेशन वहाँ नहीं हो पा रहा है हम लोगों का उनसे। लेकिन अभी तक कोई ऑफिशियल सूचना हमारे पास किसी कैजुअलिटी की नहीं है और हमारी यही प्रयास है कि हम सब टीम्स को लेके एक कोऑर्डिनेटेड एफर्ट करके सबको रेस्क्यू करें।
हमारे 57 श्रमिक उसमें फंसे थे और एवलांच आने से जिसमें से 16 को सुरक्षित निकाल लिया गया है। बाकी के लिए सभी प्रयास चल रहे हैं। सभी प्रकार की तैयारियां यहाँ पर कर ली गई हैं। एम्बुलेंस से लेकर ITBP की मदद ली जा रही है, अन्य संस्थाओं की मदद ली जा रही है। आपदा प्रबंधन विभाग हमारा पूरी तरह से सक्रिय, जिला प्रशासन भी और हम लोग स्वयं सभी लोग लगातार संपर्क में हैं और हमारा प्रयास है कि सभी को सुरक्षित जल्दी से जल्दी बाहर निकाला जाए।
ਰਾਜ ਆਫਤ ਪ੍ਰਬੰਧਨ ਅਥਾਰਟੀ ਨੇ ਬਰਫ਼ਬਾਰੀ ਸੰਬੰਧੀ ਇੱਕ ਚੇਤਾਵਨੀ ਜਾਰੀ ਕੀਤੀ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਭਾਰਤੀ ਮੌਸਮ ਵਿਭਾਗ ਦੇਹਰਾਦੂਨ ਦੇ ਨਿਰਦੇਸ਼ਕ ਦੁਆਰਾ 28 ਫਰਵਰੀ ਨੂੰ ਸਵੇਰੇ 10 ਵਜੇ ਜਾਰੀ ਕੀਤੀ ਗਈ ਭਵਿੱਖਬਾਣੀ ਦੇ ਅਨੁਸਾਰ ਉੱਤਰ ਕਾਸ਼ੀ, ਚਮੋਲੀ, ਰੁਦਰਪ੍ਰਯਾਗ, ਟਿਹਰੀ, ਗੜਵਾਲ, ਦੇਹਰਾਦੂਨ, ਪਿਥੌਰਾਗੜ੍ਹ ਅਤੇ ਬਾਗੇਸ਼ਵਰ ਜ਼ਿਲ੍ਹਿਆਂ ਦੇ ਕੁਝ ਖੇਤਰਾਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ 17 ਫਰਵਰੀ ਨੂੰ ਆਪਣਾ ਅਸਤੀਫਾ ਅੰਤਰਿਮ ਕਮੇਟੀ ਨੂੰ ਦੇਣ ਤੋਂ ਬਾਅਦ ਉਹਨਾਂ ਨੂੰ ਮਨਾਉਣ ਦਾ ਦੌਰ ਲਗਾਤਾਰ ਜਾਰੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਘਰ ਵਿਖੇ ਉਹਨਾਂ ਦੇ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਗਈ ਹੈ। ਦੱਸ ਦਈਏ ਕਿ SGPC ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਦੇ ਘਰ ਅਲੱਗ-ਅਲੱਗ ਅਕਾਲੀ ਆਗੂ ਅਤੇ ਧਾਰਮਿਕ ਆਗੂ ਪਹੁੰਚ ਰਹੇ ਨੇ। ਉੱਥੇ ਹੀ ਅੱਜ ਹਰਜਿੰਦਰ ਸਿੰਘ ਧਾਮੀ ਦੇ ਘਰ ਜਥੇਦਾਰ ਅਕਾਲ ਤਖਤ ਅਤੇ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਦੀ ਮੁਲਾਕਾਤ 1 ਘੰਟੇ ਤੋਂ ਵੱਧ ਚੱਲੀ। ਅਸਤੀਫੇ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਬੜੇ ਹੀ ਸੱਚੀ ਅਤੇ ਸੁੱਚੀ ਸ਼ਖਸੀਅਤ ਹਨ ਅਤੇ ਅਜਿਹੇ ਗੁਰਸਿੱਖ ਦੀ ਉਹਨਾਂ ਨੂੰ ਅਤੇ ਉਹਨਾਂ ਦੀ ਕੌਮ ਨੂੰ ਸਦਾ ਹੀ ਲੋੜ ਰਹਿੰਦੀ ਹੈ।
ਧਾਮੀ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀ ਨੇ, ਨੇਕ ਨੇ, ਗੁਰਸਿੱਖ ਨੇ, ਨਿਤਨੇਮੀ, ਇਮਾਨਦਾਰ, ਚੰਗੀ ਦਿੱਖ ਵਾਲੇ, ਬਹੁਤ ਵਧੀਆ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਪਰਿਵਾਰ 'ਤੇ ਕਿਰਪਾ ਕੀਤੀ ਹੈ।
ਨੀਚੇ ਕਰ ਲਾ ਥੋੜਾ।
ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ 36 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਰੌਣਕ ਗੁਰੂ ਸਾਹਿਬ ਨੇ ਬਖਸ਼ੀ ਹੈ, ਪੋਤੇ ਦੀ ਦਾਤ ਬਖਸ਼ੀ ਹੈ, ਉਹਦੀ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਸੀ। ਦੇਖੋ, ਬੇਨਤੀ ਕੀਤੀ ਹੈ ਕਿ ਇਹੋ ਜਿਹੀਆਂ ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦਿੱਤੇ ਜਾ ਰਹੇ ਬਿਆਨਾਂ ਤੇ ਗਿਆਨੀ ਰਘਵੀਰ ਸਿੰਘ ਨੇ ਕਿਹਾ ਕਿ ਉਹ ਆਜ਼ਾਦ ਹਨ, ਉਹ ਬਿਆਨ ਦੇ ਸਕਦੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ 17 ਫਰਵਰੀ ਨੂੰ ਆਪਣਾ ਅਸਤੀਫਾ ਅੰਤਰਿਮ ਕਮੇਟੀ ਨੂੰ ਦੇ ਦਿੱਤਾ ਗਿਆ ਸੀ। 21 ਨੂੰ ਅੰਤਰਿਮ ਕਮੇਟੀ ਦੀ ਇਕੱਤਰਤਾ ਵਿੱਚ ਅਸਤੀਫਾ ਨਾ ਪ੍ਰਵਾਨ ਕਰਦਿਆਂ ਧਾਮੀ ਨੂੰ ਮਨਾਉਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਣਜੀਤ ਸਿੰਘ ਗੌਹਰ, ਅਕਾਲੀ ਆਗੂ, ਸਿਆਸੀ ਤੇ ਧਾਰਮਿਕ ਆਗੂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮੁੜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀਆਂ ਸੇਵਾਵਾਂ ਨਿਭਾਉਣ ਲਈ ਬੇਨਤੀ ਤੇ ਅਪੀਲ ਕਰ ਚੁੱਕੇ ਹਨ ਤੇ ਫਿਲਹਾਲ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਦਿੱਲੀ ਵਿੱਚ ਭਾਜਪਾ ਸਰਕਾਰ ਬਣਨ ਤੋਂ ਬਾਅਦ ਕੇਂਦਰ ਨਾਲ ਪਹਿਲੀ ਮੀਟਿੰਗ ਵਿੱਚ ਰਾਸ਼ਟਰੀ ਰਾਜਧਾਨੀ ਦੇ ਸੁਰੱਖਿਆ ਪ੍ਰਬੰਧਾਂ ਸਮੇਤ ਕਈ ਮੁੱਦਿਆਂ ਤੇ ਚਰਚਾ ਕੀਤੀ ਗਈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਪ੍ਰਧਾਨਗੀ ਹੇਠ ਹੋਈ ਇਸ ਮੀਟਿੰਗ ਵਿੱਚ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਵੀ ਮੌਜੂਦ ਸਨ।
ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਕਿ ਹੁਣ ਕੰਮ ਦੀ ਪ੍ਰਗਤੀ ਸੰਬੰਧੀ ਹਰ ਮਹੀਨੇ ਇੱਕ ਸਮੀਖਿਆ ਮੀਟਿੰਗ ਕੀਤੀ ਜਾਵੇਗੀ। ਦਰਅਸਲ ਪਿਛਲੀ ਆਪ ਸਰਕਾਰ ਅਤੇ ਕੇਂਦਰ ਵਿਚਕਾਰ ਤਾਲਮੇਲ ਦੀ ਘਾਟ ਦੇਖੀ ਜਾ ਰਹੀ ਸੀ। ਅਜਿਹੀ ਸਥਿਤੀ ਵਿੱਚ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਕਿਹਾ ਕਿ ਹੁਣ ਦਿੱਲੀ ਸਰਕਾਰ ਕੇਂਦਰ ਨਾਲ ਤਾਲਮੇਲ ਕਰਕੇ ਕੰਮ ਕਰੇਗੀ, ਜਿਸ ਦੇ ਨਤੀਜੇ ਵਾਕਈ ਹੀ ਸੁਹਾਵਣੇ ਆਉਣਗੇ। ਦਿੱਲੀ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਨਾਲ ਮੁਲਾਕਾਤ ਤੋਂ ਬਾਅਦ ਸੀਐਮ ਰੇਖਾ ਗੁਪਤਾ ਨੇ ਕਿਹਾ ਕਿ ਦਿੱਲੀ ਦੇ ਲੋਕਾਂ ਨੂੰ 100% ਸੁਰੱਖਿਆ ਦਿੱਤੀ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਮੀਟਿੰਗ ਵਿੱਚ ਦਿੱਲੀ ਸਰਕਾਰ ਨਾਲ ਤਾਲਮੇਲ ਦੀ ਲੋੜ ਵਾਲੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਗਈ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪਿਛਲੀ ਸਰਕਾਰ ਦਾ ਰਵੱਈਆ ਕੇਂਦਰ ਨਾਲ ਸਹਿਯੋਗ ਕਰਨ ਦਾ ਨਹੀਂ ਸੀ। ਉਸ ਸਮੇਂ ਦੀ ਦਿੱਲੀ ਸਰਕਾਰ ਨੇ ਕਦੇ ਵੀ ਕੇਂਦਰ ਸਰਕਾਰ ਨਾਲ ਛੋਟੇ ਮੁੱਦਿਆਂ ਤੇ ਮੰਗੀ ਗਈ ਜਾਣਕਾਰੀ ਤੇ ਸਹਿਯੋਗ ਨਹੀਂ ਕੀਤਾ, ਜੋ ਸਮੱਸਿਆਵਾਂ ਪੈਦਾ ਕਰ ਰਹੇ ਸਨ। ਉਹਨਾਂ ਕਿਹਾ ਕਿ ਅੱਜ ਦੀ ਮੀਟਿੰਗ ਵਿੱਚ ਜਿਨ੍ਹਾਂ ਗੱਲਾਂ ਨੂੰ ਠੀਕ ਕਰਨ ਦੀ ਲੋੜ ਹੈ, ਉਹਨਾਂ ਬਾਰੇ ਵਿਸਥਾਰ ਨਾਲ ਚਰਚਾ ਕੀਤੀ ਗਈ।
बहुत ही डिटेल डिस्कशन आज की रही। स्वयं गृह मंत्री जी उसमें उपस्थित रहे। इससे पहले की सरकार का जो रवैया था कि छोटे छोटे विषय जो दिल्ली के लिए बड़ी बड़ी दिक्कत देने वाले थे और जितनी बार भी भारत सरकार के द्वारा डिटेलिंग मांगी गई, कभी भी दिल्ली की तत्कालिक सरकार के द्वारा सहयोग नहीं किया गया। मैं इतना कह सकती हूं कि एक डबल इंजन की सरकार जिस तरीके से काम कर रही है बाकी राज्यों में भी, अब से दिल्ली में भी डबल इंजन की सरकार का एक अलग चेहरा नजर आएगा जनता को।
ਮੁੱਖ ਮੰਤਰੀ ਨੇ ਕਿਹਾ, ਮੈਂ ਇੰਨਾ ਹੀ ਕਹਿ ਸਕਦੀ ਹਾਂ ਕਿ ਹੁਣ ਦਿੱਲੀ ਵਿੱਚ ਡਬਲ ਇੰਜਨ ਸਰਕਾਰ ਦਾ ਇੱਕ ਵੱਖਰਾ ਚਿਹਰਾ ਦਿਖਾਈ ਦੇਵੇਗਾ ਅਤੇ ਉਹ ਸਾਰੇ ਮੁੱਦੇ ਜਿਨ੍ਹਾਂ ਨੂੰ ਤਾਲਮੇਲ ਰਾਹੀਂ ਹੱਲ ਕਰਨ ਦੀ ਲੋੜ ਹੈ, ਉਹਨਾਂ ਨਾਲ ਨਜਿੱਠਿਆ ਜਾਵੇਗਾ। ਹਾਲ ਦੀ ਘੜੀ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਤਾਜ਼ੀਆਂ ਖਬਰਾਂ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।